ਤੇ ਮੇਰੇ ਗਰੀਬ ਨਵਾਜ ਪਾਤਸ਼ਾਹ ਸਾਨੂੰ ਰੋਜ਼ ਚੋਟਾਂ ਮਾਰ ਕੇ ਬਾਣੀ ਸਮਝਾਉਂਦੀ ਹੈ, ਬੜਾ ਪਿਆਰ ਕਰਦੀ। ਮਹਾਰਾਜ ਸਾਹਿਬ ਜੀ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਤੁਸੀਂ ਸਾਰੇ ਸਾਹਮਣੇ ਬੈਠੇ ਜੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ, ਆਪ ਛੱਡ ਸਦਾ ਰਹਿ ਪਰਨੈ। ਹੁਣ ਇਹ ਪੰਕਤੀ ਕਹਿੰਦੀ ਵੀ ਹਉਮੈ ਛੱਡ ਦੇ, ਤੇ ਅਸੀਂ ਸਾਰੇ ਹਉਮੈ ਨਾਲ ਭਰੇ ਆ। ਜਿਹਨੂੰ ਸਰੋਪਾ ਨਾ ਦਿੱਤਾ, ਜਿਹਦਾ ਨਾਂ ਨਾ ਬੋਲਿਆ, ਜਿਹਨੂੰ ਚੰਗੀ ਤਰ੍ਹਾਂ ਨਾ ਬੁਲਾਇਆ, ਉਹਨੇ ਕਹਿਣਾ ਸਮਾਗਮ ਤੇ ਐਵੇਂ ਹੀ ਆਖੋ ਸਤਨਾਮ ਸ੍ਰੀ। ਇਹ ਤੇ ਐਵੇਂ ਕਰੀ ਫਿਰਦੇ ਆ ਬਾਬੇ ਵੀ। ਸਾਰੀ ਲੜਾਈ ਹਉਮੈ ਦੀ ਹੈ। ਤੇ ਮਹਾਰਾਜ ਦੀ ਬਾਣੀ ਕਹਿੰਦੀ ਆਪ ਛੱਡ, ਛੱਡ ਦੇ ਆਪਾਂ, ਕਹਿ ਦਿਆ ਕਰ, ਸਾਰੇ ਜਾਣੇ ਕਿਰਪਾ ਕਰਿਓ। ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ। ਪੜ੍ਹੋ ਪੜ੍ਹੋ ਸਾਰੇ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ। ਵਾਹ। ਤੇਰਾ ਤੁਝ ਕੋ ਸੌਂਪ ਦੇ, ਤੇਰਾ ਤੁਝ ਕੋ ਸੌਂਪ ਦੇ, ਤੇਰਾ। ਆਹਾ। ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ। ਆਹਾ। ਕਿੰਨਾ ਆਨੰਦ ਵਰਤਾਇਆ, ਤੇ ਜੇ ਘਰੇ ਹੁੰਦੇ ਤੇ ਫਿਰ ਥੋੜਾ ਹੋਣਾ ਸੀ। ਆਖੋ ਵਾਹਿਗੁਰੂ। ਜਿਹੜੀ ਸੰਗਤ ਕਰਨੀ ਇਹੋ ਤੇ ਜ਼ਿੰਦਗੀ ਆ, ਹੋਰ ਕੀ ਇੱਥੇ। ਪਾਉਣ ਲਈ ਕੱਪੜੇ ਮਿਲ ਗਏ, ਸਿਰ ਤੇ ਛੱਤ ਮਿਲ ਗਈ, ਪ੍ਰਸ਼ਾਦੇ ਦੋ ਮਿਲ ਗਏ, ਆਨੰਦ ਲਓ, ਕਾਹਦੀ ਟੈਨਸ਼ਨ ਹੈ? ਵਧੀਆ ਜ਼ਿੰਦਗੀ ਸਗੋਂ। ਮਹਾਰਾਜ ਕਹਿੰਦੇ ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ। ਜ਼ਿਆਦਾ ਵੱਡਾ ਬੰਦਾ ਜਿਹੜਾ ਨੀਂਦ ਨਹੀਂ ਆਉਂਦੀ ਉਹਨੂੰ, ਉਹਨੂੰ ਇਹੋ ਡਰ ਰਹਿੰਦਾ ਕਿਤੇ ਇੱਧਰੋਂ ਗੋਲੀ ਨਾ ਮਾਰ ਜੇ ਕੋਈ। ਆਖੋ ਸਤਨਾਮ। ਤੇ ਜਿਹੜਾ ਰੱਬ ਦੇ ਪਿਆਰ 'ਚ ਰੰਗਿਆ ਹੋਇਆ ਉਹ ਕਹਿੰਦਾ ਮਾਰੋ ਭਰਾਵਾ ਕੋਈ, ਉਹ ਕਹਿੰਦੇ ਇਹਨੂੰ ਮਾਰ ਕੇ ਕੀ ਲੈਣਾ। ਤਾਈਓ ਮਹਾਰਾਜ ਕਹਿੰਦੇ ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ। ਇਹ ਬੇਪਰਵਾਹੀ ਕਿੱਥੋਂ ਆਈ? ਗੁਰੂ ਦੇ ਸ਼ਬਦ ਚੋਂ। ਇਹ ਚੜ੍ਹਦੀ ਕਲਾ ਆਪਾਂ ਕਹਿੰਦੇ ਜ਼ਰੂਰ ਆ, ਨਾਨਕ ਨਾਮ ਚੜ੍ਹਦੀ ਕਲਾ, ਚੜ੍ਹਦੀ ਕਲਾ ਪਤਾ ਕਿਹਨੂੰ ਕਹਿੰਦੇ ਆ? ਜਦੋਂ ਸਾਹਮਣੇ ਤੱਤੀ ਤਵੀ ਲਾਲ ਹੋਵੇ ਤੇ ਚੜ੍ਹਨ ਵਾਲਾ ਹੱਥ ਰੱਖ ਕੇ ਕਵੇ, ਫੇਰ ਹੱਥ ਚੁੱਕ ਲੇ। ਤੇ ਚੰਦੂ ਦੀਵਾਨ ਹੱਸ ਕੇ ਕਹਿੰਦਾ, ਬਾਬਾ ਤੱਤੀ ਆ ਲੋ, ਹੱਥ ਸੜਿਆ ਕਿ ਨਹੀਂ? ਤੈਨੂੰ ਪਹਿਲੋਂ ਕਿਹਾ ਸੀ ਤੂੰ ਸਿੱਖੀ ਛੱਡ ਦੇ, ਗੁਰੂ ਗ੍ਰੰਥ ਸਾਹਿਬ 'ਚ ਮਿਲਾਵਟ ਕਰਦੇ ਆ, ਗੋਲਕ ਦੀ ਮਾਇਆ 'ਚੋਂ ਸਾਨੂੰ ਨਜ਼ਰਾਨਾ ਭਰ ਦੇ। ਬਾਬਾ ਆਖੇ ਲੱਗ ਜਾਂਦਾ ਚੰਗਾ ਸੀ। ਅੱਜ ਵੀ ਉਹ ਰੌਲਾ ਚੱਲਣ ਦਿਆ ਕਿ ਬਾਬਾ ਗੁਰੂ ਦੇ ਸ਼ਬਦਾਂ 'ਚ ਮਿਲਾਵਟ ਕਰਦੇ, ਬਾਬਾ ਸਾਨੂੰ ਮੱਥਾ ਟਿਕਾਈ 'ਚੋਂ ਹਿੱਸਾ ਭਰਦੇ। ਆਖੋ ਸਤਨਾਮ। ਓਏ ਬਾਬਾ ਤੂੰ ਸਿੱਖੀ ਸਿਧਾਂਤ ਨੂੰ ਛੱਡ ਦੇ। ਧੰਨ ਮੇਰੇ ਗੁਰੂ ਅਰਜਨ ਸਾਹਿਬ ਮੁਸਕਰਾਏ, ਹੱਥ ਰੱਖੇ ਤਵੀ ਤੇ ਦਰਸ਼ਨ ਕਰਿਓ ਤੇ ਹਜੂਰ ਨੇ ਹੱਥ ਚੁੱਕਿਆ। ਕਹਿੰਦੇ ਦੀਵਾਨ ਚੰਦੂ ਮੁਰਤਜ਼ਾ ਖਾਨ, ਅਸੀਂ ਹੱਥ ਲਾ ਕੇ ਇਸ ਕਰਕੇ ਨਹੀਂ ਚੁੱਕਿਆ ਵੀ ਤੱਤਾ ਲੱਗਾ ਹੱਥ ਸੜਿਆ ਏ, ਅਸਲ ਦੇ ਵਿੱਚ ਗੱਲ ਹੋਰ ਹੈ। ਕਵੀ ਰਾਜ ਜੀ ਕਹਿੰਦੇ, ਸਤਿਗੁਰ ਆਏ ਤੇ ਰੁਕ ਕੇ ਕਹਿਣ ਲੱਗੇ, ਸਤਿਗੁਰ ਆਏ ਤੇ ਰੁਕ ਕੇ ਕਹਿਣ ਲੱਗੇ, ਤੈਨੂੰ ਤਵੀ ਤਪਾਉਣ ਦਾ ਢੰਗ ਕੋਈ ਨਾ, ਉਹ ਜਿਹੜਾ ਰੰਗ ਸ਼ਹੀਦੀ ਅੱਜ ਮੰਗਦੀ ਏ, ਓਏ ਸੱਜਣਾ ਤੇਰੀ ਲੋਅ ਵਿੱਚ ਐਸਾ ਰੰਗ ਕੋਈ ਨਾ। ਲੂੰ ਕੰਡੇ ਖੜੇ ਹੁੰਦੇ ਇਤਿਹਾਸ ਤੇ, ਮੁਰਦਿਆਂ ਦੀ ਕੌਮ ਨਾ ਬਣ ਜਿਓ, ਮਰਦਾਂ ਦੀ ਐ। ਕਹਿੰਦੇ ਚੰਦੂ ਏ ਤਵੀ ਨੂੰ ਹੱਥ ਨਹੀਂ ਸੜਿਆ, ਅਸੀਂ ਤੇ ਚੈੱਕ ਕੀਤਾ ਵੀ ਇਹਨੂੰ ਹੋਰ ਅੱਗ ਡਾ, ਇਹ ਠੰਡੀ ਪਈ ਅਜੇ, ਇੱਕ ਵਾਰੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਆਖੋ ਸਤਨਾਮ। ਕਹਿੰਦਾ ਬਾਬਾ ਲੋਕੀ ਮੌਤ ਵੇਖ ਕੇ ਡਰਦੇ, ਇਹਨਾਂ ਨੂੰ ਮਜ਼ਾਕ ਸੁਝਦਾ। ਮਾਰੇ ਕਹਿੰਦੇ ਲੱਕੜਾਂ ਹੋਰ ਲਾ ਥੋੜੀਆਂ ਜਿਹੀਆਂ, ਇਹਨੂੰ ਲਾਲ ਕਰ। ਜੋ ਵਿਦਵਾਨਾਂ ਨੇ ਲਿਖਿਆ ਸ਼ੇਰ ਮੈਂ ਬੋਲਿਆ, ਕੋਲੋਂ ਨਹੀਂ। ਚੰਦੂ ਦੇ ਤਰੇਲੀ ਪੈ ਗਈ, ਤੱਤੀ ਤਵੀ ਤੇ ਮਹਾਰਾਜ ਨੇ ਬਹਿਣਾ ਤੇ ਸੜਿਆ ਚੰਦੂ ਪਿਆ। ਆਖੋ ਸਤਨਾਮ। ਇਹਨੂੰ ਕਹਿੰਦੇ ਚੜ੍ਹਦੀ ਕਲਾ। ਨਾਨਕ ਨਾਮ, ਨਾਮ ਚੋਂ ਚੜ੍ਹਦੀ ਕਲਾ ਨਿਕਲਣੀ ਆ। ਅੱਜ ਅਗਲਿਆਂ ਨੇ ਚੁਣ ਚੁਣ ਕੇ ਸਾਡੇ ਰਾਗੀ ਸਿੰਘ ਗ੍ਰੰਥੀ, ਸਾਡੇ ਜਿੰਨੇ ਭਾਈਚਾਰਕ ਸਾਰਿਆਂ ਨੂੰ ਆ ਜਿਹੜੇ ਇੰਟਰਵਿਊ ਜੀ ਲੈਂਦੇ, ਇਹਨਾਂ ਨੂੰ ਇਹੋ ਹੀ ਦੀਂਹਦੇ, ਹੋਰ ਕੋਈ ਨਹੀਂ, ਹੋਰ ਕਿਸੇ ਕੋਲ ਨਹੀਂ ਜਾਂਦੇ। ਇੱਧਰ ਹੀ ਤੁਰੇ ਫਿਰਨਗੇ, ਆ ਭਾਊ ਗਰੀਬ ਏ, ਫਲਾਣ ਢੀਂਗ ਆ, ਇਹ ਵਿਚਾਰਾ ਦੁਖੀ ਆ। ਬਦਨਾਮੀ ਅੱਜ ਕੌਮ ਦੀ ਰੱਜ ਰੱਜ ਕੇ ਹੁੰਦੀ, ਤੇ ਕਰਨ ਵੀ ਕੌਣ ਦਾ? ਪੱਗਾਂ ਵਾਲੇ।
ਤਾਈਓ ਸੱਚਾ ਕਿਹਾ ਨਾ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ। ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ। ਵੀ ਸਗੋਂ ਇਹ ਨਹੀਂ ਕਹਿਣਾ ਵੀ ਜੇ ਪੰਜਾਂ ਸੱਤਾਂ ਭਰਾਵਾਂ ਨੂੰ ਮਿਲ ਕੇ ਤੇ ਇਹਦੀ ਮਦਦ ਕਰ ਦਈਏ, ਉਹਦੀ ਵੀਡੀਓ ਪਾਉਣਗੇ ਪਹਿਲਾਂ। ਜਲੂਸ ਕੌਮ ਦਾ ਕੱਢੋ ਤਕੜੇ ਹੋ ਕੇ ਵੀ ਜਿਨ੍ਹਾਂ ਦੇ ਵਜ਼ੀਰ ਹੀ ਭੁੱਖੇ ਮਰਦੇ, ਇਹਨਾਂ ਰਾਜ ਸਵਾਹ ਕਰਨਾ। ਆਖੋ ਸਤਨਾਮ। ਬਈ ਛੋਟਣ ਸੋਚਣ ਵਾਲੀਆਂ ਗੱਲਾਂ ਵਾ ਇਹ। ਦੂਜੇ ਧਰਮਾਂ 'ਚ ਵੀ ਸਾਰੇ ਗਰੀਬ ਹੈਗੇ ਕਿ ਸਾਰੇ ਕਰੋੜਾਂਪਤੀ? ਜਾ ਕੇ ਵਿਖਾਉਣ ਇੰਟਰਵਿਊ ਲੈ ਕੇ, ਵੇਖੀ ਕਿੱਦਾਂ ਅੱਗੋਂ ਪ੍ਰਸ਼ਾਦਾ ਮਿਲਦਾ। ਆਖੋ ਸਤਨਾਮ। ਸਾਡੇ ਜਿਹੜਾ ਆਉਂਦਾ ਆਪੇ ਸੱਦ ਕੇ ਬਹਾ ਕੇ ਆਪੇ ਚਾਰ ਪੰਜ ਗੱਲਾਂ ਜੀਆਂ ਰਲਾ ਕੇ ਤੇ ਬਹਿ ਜਾਓ, ਇਹ ਕਰਨਾ ਦੂਜਾ ਤੀਜਾ ਮਾਫੀ ਦੇਣੀ। ਇਹ ਚੜ੍ਹਦੀ ਕਲਾ ਨਾਮ ਵਾਲਿਆਂ ਦੀ ਹੈ। ਜਦੋਂ ਤਵੀ ਸਾਹਮਣੇ ਪਈ ਹੋਵੇ ਤੇ ਉਹਦੇ ਤੇ ਆਸ਼ਕ ਹੱਥ ਰੱਖ ਕੇ ਇਸ਼ਾਰਾ ਕਰੇ, ਇਹਨੂੰ ਹੋਰ ਤੱਤੀ ਕਰੋ। ਚੜ੍ਹਦੀ ਕਲਾ ਕਿਹਨੂੰ ਕਹਿੰਦੇ? ਜਦੋਂ ਭਾਈ ਤਾਰੂ ਸਿੰਘ ਸਾਹਿਬ ਦੇ ਸਾਹਮਣੇ ਜਲਾਦ ਲੈ ਕੇ ਛੈਣੀ ਹਥੌੜੀ ਤੇਸਾ ਕਹਿੰਦਾ, ਗੁਰਮੁਖਾ ਤਿਆਰ ਹੋ ਜਾ, ਤੇਰੀ ਖੋਪਰੀ ਲਾਹੁਣੀ ਆ। ਇਹੋ ਜਿਹੀ ਚੜ੍ਹਦੀ ਕਲਾ। ਕਹਿੰਦੇ ਫਿਰ ਤੂੰ ਤਿੱਖਾ ਕਰ ਲੈ ਇਹਨੂੰ, ਆਪਣੀ ਜਿਹੜੀ ਤੇਰੀ ਛੈਣੀ ਹਥੌੜਾ ਇਹਨੂੰ ਸੰਭਾਲ ਕੇ। ਜਲਾਦ ਕਹਿੰਦਾ ਤੂੰ ਮੈਂ ਤੇ ਸੰਭਾਲੀ ਛੈਣੀ ਹਥੌੜੀ, ਬਾਬਾ ਤੂੰ ਖਿਆਲ ਕਰ, ਤੇਰੀ ਖੋਪਰੀ ਲਹਿਣੀ ਐ। ਕਹਿੰਦੇ ਮੈਂ ਖਿਆਲ ਕਰ ਲਿਆ, ਤੂੰ ਖਿਆਲ ਕਰ ਲਾ ਆਪਣੀ ਚੀਜ਼ ਦਾ, ਮੈਂ ਖਿਆਲ ਕਰ ਲੈਣਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ, ਮੈਂ ਜਪਜੀ ਸਾਹਿਬ ਆਰੰਭ ਕਰਨਾ। ਆਖੋ ਸਤਨਾਮ। ਇਹਨੂੰ ਕਹਿੰਦੇ ਚੜ੍ਹਦੀ ਕਲਾ। ਭਾਈ ਮਤੀ ਦਾਸ ਜੀ ਨੂੰ ਦੋ ਫੱਟਿਆਂ 'ਚ ਬੰਨ੍ਹਿਆ ਏ, ਜਲਾਦ ਹੱਸਦਾ ਏ, ਜਿਨ੍ਹਾਂ ਨੇ ਆਰਾ ਫੇਰਨਾ, ਕਹਿੰਦੇ ਬਾਬਾ ਕਿਉਂ ਨਿਆਈ ਮੌਤੇ ਮਰਨ ਦਿਆਂ, ਗੱਲ ਤੇ ਕੱਲੀ ਪੱਗ ਜੂੜੇ ਦੀ ਐ, ਪੱਗ ਲਾਹ ਦੇ, ਇਸਲਾਮ ਕਬੂਲ ਕਰ ਤੇ ਨਜ਼ਾਰੇ ਲੈ। ਕਹਿੰਦੇ ਤੁਹਾਡੀ ਸੋਚ ਜਿਹੜੀ ਬੜੀ ਵਧੀਆ ਤਰੀਕੇ ਵਾਲੀ, ਪਰ ਆਪਣੇ ਕੋਲ ਰੱਖੋ ਇਹਨੂੰ। ਆਖੋ ਸਤਨਾਮ। ਇਹਨੂੰ ਕੋਲ ਰੱਖੋ ਤੇ ਰੂਹ ਨਾਲ ਤਿਆਰੀ ਕਰੋ, ਆ ਦੰਦੇ ਤਿੱਖੇ ਕਰੋ, ਭਲਾ ਤੁਹਾਡਾ ਆਰਾ ਅੱਧ ਉੱਧ ਚ ਨਾ ਰੁਕ ਜੇ, ਇਹਨੂੰ ਚੰਗੀ ਤਰ੍ਹਾਂ ਤਿੱਖਾ ਕਰੋ। ਇਤਿਹਾਸ ਆ ਸਾਡੇ। ਤੇ ਮਹਿਬੂਬ ਨੂੰ ਕਹਿਣ ਲੱਗੇ ਬਾਬਾ ਆਰਾ ਤਾਂ ਨਹੀਂ ਰੁਕਦਾ, ਪਰ ਤੇਰੀ ਜੀਭ ਜਿਹੜੀ ਚੱਲਦੀ ਏ ਜ਼ਰੂਰ ਰੋਕ ਦਿਆਂਗੇ। ਆਖੋ ਏ। ਕਹਿੰਦੇ ਕੋਈ ਨਾ, ਫਿਰ ਤੁਸੀਂ ਆਪਣਾ ਕਾਰਜ ਕਰ ਲਓ। ਉਧਰੋਂ ਆਰਾ ਸ਼ੁਰੂ ਹੁੰਦਾ, ਸਿਰ ਤੇ ਦੰਦੇ ਖੁੱਭਦੇ ਆ, ਜਲਾਦ ਝੋਕਾ ਮਾਰਦਾ ਏ, ਦੰਦੇ ਥੱਲੇ ਜਾਂਦੇ ਆ ਤੇ ਸਿੱਖ gurbani ਦਾ ਜਾਪ ਕਰਦਾ। ਚੜ੍ਹਦੀ ਕਲਾ ਨੂੰ ਅੱਜ ਢਹਿੰਦੀ ਕਲਾ 'ਚ ਕਿਉਂ ਲਈ ਜਾਂਦੇ ਸਾਰੇ? ਐਡਾ ਵੱਡਾ ਸਾਡਾ ਇਤਿਹਾਸ ਆ, ਫਿਰ ਕੀ ਹੋ ਗਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਗਰੀਬ ਤਾਂ ਨਹੀਂ ਹੋ ਗਏ ਤੁਸੀਂ? ਵੇਖਿਆ ਜਾਵੇ ਤੇ ਮਹਾਰਾਜ ਸਾਹਿਬ ਰਾਜੇ ਨੇ, ਬਾਦਸ਼ਾਹ ਦਰਵੇਸ਼ ਦੋ ਸ਼ਬਦ ਜੁੜੇ ਮਹਾਰਾਜ ਨਾਲ। ਜਿੱਦਣ ਬਾਦਸ਼ਾਹੀ ਕੀਤੀ ਉਹ ਵੀ ਕਮਾਲ ਦੀ, ਭਰ ਭਰ ਕੇ ਮੋਹਰਾਂ ਮੰਗਤੇ ਰਾਜੇ ਬਣਾਤੇ।
ਜਿੱਦਣ ਬਾਦਸ਼ਾਹੀ ਕੀਤੀ, ਸੋਨੇ ਦੇ ਕੰਗਣ ਲਾਹ ਕੇ ਲੋਕੀ ਗੰਗਾ ਤੇ ਜਾਂਦੇ ਆ, ਨਾਰੀਅਲ ਪਾ ਕੇ, ਨਿਆਜ਼ਾਂ ਪਾ ਕੇ ਖਵਾਜੇ ਦੇ ਵਿੱਚੋਂ ਝੋਲੀ ਕਰਕੇ ਕਹਿੰਦੇ ਗੰਗਾ ਝੋਲੀ ਭਰ ਦੇ। ਤੇ ਬਾਪੂ ਮਹਾਰਾਜ ਸਾਹਿਬ ਜੀ ਨੇ ਆਪਣੇ ਵੀ ਸੋਨੇ ਦੇ ਕੰਗਣ ਲਾਹ ਕੇ ਗੰਗਾ ਨੂੰ ਵੀ ਦੇਤੇ, ਲੈ ਗੰਗਾ ਸਾਡੇ ਵੱਲੋਂ ਪਿਆਰ ਲੈ ਲਾ। ਤੇ ਜਿੱਦਣ ਦਰਵੇਸ਼ੀ ਦੀ ਗੱਲ ਆਈ, ਚਾਰ ਪੁੱਤਰ ਨੇ ਗੁਰੂ ਗਰੀਬ ਨਵਾਜ ਦੇ, ਚੜ੍ਹਦੀ ਕਲਾ ਦੇ ਵਿੱਚ ਆਪਾਂ ਬੋਲਣ ਦੇ, ਤੇ ਚਾਰਾਂ ਦੇ ਉੱਤੇ ਖੱਫਣ ਪਾਉਣ ਦਾ ਟਾਈਮ ਨਹੀਂ ਮਿਲਿਆ। ਇੱਕ ਵਾਰੀ ਅੱਖਾਂ 'ਚੋਂ ਪਾਣੀ ਨਹੀਂ ਆਇਆ ਬਾਪੂ ਦੇ। ਆਖੋ ਸਤਨਾਮ।
ਬੋਲੇ ਸੋ ਨਿਹਾਲ।